ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਤੇ ਅੱਜ ਬਾਈ ਹੈਗਾ ਮੰਗਲਵਾਰ ਤੇ ਸਾਡੇ ਪਿੰਡ ਜਿਹੜਾ ਡੇਰਾ ਹੈ ਨਾ, ਮਤਲਬ ਉੱਥੇ ਬਹੁਤ ਸੰਗਤਾਂ ਆਉਂਦੀਆਂ ਨੇ ਮੰਗਲਵਾਰ ਨੂੰ, ਸਾਡਾ ਸਾਰਾ ਪਿੰਡ ਹੀ ਜਾਂਦਾ। ਤੇ ਤੁਹਾਨੂੰ ਆਪਾਂ ਦਿਖਾਉਣੇ ਆ ਉਹ ਚੀਜ਼। ਤੇ ਸਭ ਤੋਂ ਪਹਿਲਾਂ ਮੌਸਮ ਦੇਖੋ ਤੁਸੀਂ, ਅੱਜ ਮੀਂਹ ਵਾਲਾ ਮੌਸਮ ਹੋਇਆ ਪਿਆ ਪੂਰਾ ਆਸੇ ਪਾਸੇ ਵਧੀਆ। ਆਹ ਦੇਖੋ ਬਾਈ, ਪੂਰਾ ਬੱਦਲ ਬੱਦਲ ਹੋਏ ਪਿਆ ਚਾਰੇ ਪਾਸੇ, ਮੀਂਹ ਵਾਲਾ ਮਾਹੌਲ ਆ ਪੂਰਾ ਵੀ। ਹੁਣ ਆ ਗਿਆ, 10 ਮਿੰਟਾਂ ਨੂੰ ਆ ਗਿਆ ਦੇਖੋ। ਤੇ ਆਹ ਬਾਈ ਆਪਣੇ ਸਾਡੇ ਪਿੰਡ ਦੀ ਸੁਸਾਇਟੀ ਹੈਗੀ ਤੇ ਮੰਨ ਲਾ ਇਹਦੇ ਸੰਦ ਪਏ ਚਾਰੇ ਪਾਸੇ ਇੱਧਰ। ਤੇ ਸੁਸਾਇਟੀ ਦੇ ਸਾਹਮਣੇ ਹੀ ਆ ਪਾਰਕ ਬਣਿਆ ਹੋਇਆ ਹੈਗਾ। ਆਹ ਦੇਖੋ, ਆਹ ਦੇਖੋ ਬਈ, ਬੱਦਲ ਕਿਵੇਂ ਘੁਲੇ ਪਏ ਆ ਚਾਰੇ ਪਾਸੇ। ਆਹ ਸਿਰਾ ਵੀ ਸਾਡੇ ਡੇਰੇ ਵਾਲਾ, ਉਹ ਸਾਹਮਣੇ ਡੇਰਾ ਇੱਧਰ। ਆਹ ਦੇਖੋ ਬਈ, ਟਰੈਕਟਰ ਹੋਇਆ ਪਿਆ ਰਾਹ 'ਚ। ਦੇਖੋ, ਕੱਢਣ ਦੀ ਤਿਆਰੀ। ਹਾਂਜੀ, ਇਹ ਆ ਗਿਆ ਬਾਬਾ ਸ਼ੀਤਲ ਦਾਸ ਜੀ ਦਾ ਡੇਰਾ ਜੀ ਤੇ ਉਹ ਸਾਹਮਣੇ ਮੇਨ ਗੇਟ ਆ। ਹਾਂਜੀ ਬਾਈ, ਆਹ ਸੀ ਡੇਰੇ ਦਾ ਮੇਨ ਗੇਟ। ਆਹ ਸੀ ਬਾਬਾ ਜੀ ਦਾ ਨਾਮ, ਬਾਬਾ ਸ਼ੀਤਲ ਦਾਸ ਜੀ ਟੋਪੇ ਵਾਲੇ, ਸੰਤ ਬਾਬਾ ਸ਼ੀਤਲ ਦਾਸ ਜੀ। ਤੇ ਆ ਨਾਲ ਹੀ ਬਈ ਕਬੱਡੀ ਦਾ ਗਰਾਊਂਡ ਆ ਗਿਆ। ਦੋ ਹਿੱਸੇ ਬਣੇ ਹੋਏ ਆ ਬਈ ਡੇਰੇ ਦੇ, ਇੱਕ ਤਾਂ ਇੱਧਰ ਜਾਂਦਾ ਤੇ ਦੂਜਾ ਇੱਧਰ ਨਾਲ ਹੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਹ ਸੀ ਬਈ ਬਾਬਾ ਜੀ ਦੀ ਸਮਾਧ ਸਾਹਮਣੇ, ਬਾਬਾ ਸੀਤਲ ਦਾਸ ਜੀ ਦੀ। ਤੇ ਇਹ ਤਾਂ ਹੋ ਗਿਆ ਆਪਣਾ ਪਹਿਲਾ ਡੇਰਾ। ਹਾਂਜੀ ਬਾਈ, ਇਹ ਹੈਗੇ ਡੇਰੇ ਦੀ ਦੂਜੀ ਸਾਈਡ ਤੇ ਇੱਥੇ ਜੇ ਲੰਗਰ ਵੀ ਚੱਲਦਾ ਚਾਹ ਦਾ। ਆਹ ਦੇਖੋ ਬਾਈ ਜੀ, ਇਹ ਸੇਵਾਦਾਰ ਇੱਥੋਂ ਦੇ, ਮਤਲਬ ਬੂਟਿਆਂ ਨੂੰ ਪਾਣੀ ਦਿੰਦੇ ਅੰਦਰ। ਹਲਕਾ ਹਲਕਾ ਮੀਂਹ ਵੀ ਸ਼ੁਰੂ ਹੋ ਗਿਆ ਪੈਣਾ। ਆਹ ਸੀ ਡੇਰਾ ਤੇ ਆਹ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ ਇਹਦੇ।
ਆਹ ਦੇਖੋ ਬਈ ਅੰਦਰ ਕਿੰਨਾ ਵਧੀਆ ਮਾਹੌਲ ਆ, ਮੰਨ ਲਓ ਠੰਡੀ ਠੰਡੀ ਹਵਾ ਆਉਂਦੀ ਹੈ ਇੱਥੇ ਚਾਰੇ ਪਾਸੋਂ। ਇਹ ਸਾਰਾ ਵੀ ਸਾਡੇ ਪਿੰਡ ਦੇ ਵਾਲੇ ਡੇਰੇ ਦੇ ਅੰਦਰ ਬਣਿਆ ਹੋਇਆ ਹੈਗਾ। ਤੇ ਆਹ ਦੇਖੋ ਦਰਖਤ ਇੱਥੇ ਹੋਰ ਵੀ ਲਾਈ ਜਾਂਦੇ ਕਈ ਪ੍ਰਕਾਰ ਦੇ। ਮੀਂਹ ਵੀ ਪੈਣ ਲੱਗ ਗਿਆ ਦੇਖੋ। ਆਹ ਸੀ ਬਈ ਸਾਡੇ ਪਿੰਡ ਵਾਲੇ ਡੇਰੇ ਦਾ ਸਰੋਵਰ। ਤੇ ਤੁਸੀਂ ਦੇਖੋ ਕਿੱਡਾ ਵੱਡਾ ਸਰੋਵਰ ਬਣਿਆ ਹੋਇਆ ਹੈਗਾ ਇਹ। ਆਹ ਦੇਖੋ ਮੀਂਹ ਪੈਣ ਲੱਗ ਗਿਆ। ਹਾਂਜੀ ਬਈ, ਹੁਣ ਆਪਾਂ ਲੰਗਰ ਛਕ ਕੇ ਤੇ ਚੱਲਦੇ ਆਂ ਘਰੇ। ਤੇ ਉਹ ਸਾਹਮਣੇ ਹੀ ਲੰਗਰ ਹੈਗਾ ਚਾਹ ਦਾ।
ਦੋ ਚੌਲਾਂ ਦੇ ਕੜਾਹੇ ਕੜਵਾ।
ਹੁਣ ਬਈ ਆਪਾਂ ਚੱਲੇ ਆਂ ਘਰੇ ਦਰਸ਼ਨ ਕਰਕੇ।
ਬਚਾ ਕੇ।
ਹਾਂਜੀ ਬਈ, ਅਸੀਂ ਰਾਹ 'ਚ ਹੀ ਸੀ ਅਜੇ ਤੇ ਦੇਖੋ ਮੀਂਹ ਕਿੰਨਾ ਆ ਗਿਆ। ਤੈਨੂੰ ਕਿਹਾ ਸੀ ਨਾ ਮੀਂਹ ਆਊਗਾ, ਲੈ ਚੈੱਕ ਕਰੋ।
ਮੁੜ ਮੁੜ ਜ਼ਿਆਦਾ।
ਮੁੜ ਮੁੜ ਜਾ ਸਤਾਵੇ।
ਪੰਜਾਬ ਕੀ ਨਹਿਰ, ਇਹ ਨਹਿਰ ਆ ਜੀ।
ਨਹਿਰਾਂ ਬਣ ਗਈਆਂ। ਹਾਂਜੀ ਬਾਈ, ਦੇਖੋ ਭਿੱਜ ਗਏ ਆਪਾਂ ਮੀਂਹ 'ਚ ਪੂਰਾ। ਮੀਂਹ ਚੈੱਕ ਕਰੋ ਤੁਸੀਂ ਬਾਈ। ਹਾਂਜੀ ਬਾਈ, ਕਿਵੇਂ ਲੱਗਿਆ ਅੱਜ ਦਾ ਬਲੌਗ ਕਮੈਂਟ ਕਰਕੇ ਦੱਸਣਾ, ਤੇ ਫਿਰ ਇਹੋ ਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।